ਕੀ ਨਾਮ ਹੈ?
ਸਰ, ਮੇਰਾ ਨਾਮ ਅਮਨਪ੍ਰੀਤ ਕੌਰ ਹੈ ਤੇ ਮੈਂ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਦੀ ਵਿਦਿਆਰਥਣ ਹਾਂ।
ਕੀ ਗੱਲ ਹੈ ਜਿਹੜਾ ਪੋਸਟਰ ਲੈ ਕੇ ਅੱਜ ਇੱਥੇ ਖੜੇ ਹੋਗੇ ਸੁਬਾਹ ਤੋਂ?
ਸਰ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕੱਲ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਉਹ ਹੋਣ ਜਾ ਰਹੀਆਂ ਨੇ, ਤਾਂ ਆਪਾਂ ਸਭ ਦਾ, ਜਿਹੜੇ ਆਪਾਂ ਨਾਗਰਿਕ ਹੈਗੇ, ਆਪਣਾ ਇਹ ਫਰਜ਼ ਬਣਦਾ ਹੈ, ਆਪਣਾ ਇਹ ਮਤਲਬ ਆਪਣੀ ਇਹ ਜ਼ਿੰਮੇਵਾਰੀ ਹੈ ਕਿ ਆਪਾਂ ਜਾਈਏ ਤੇ ਆਪਾਂ ਵੋਟ ਪਾਈਏ।
ਬਹੁਤੇ ਲੋਕ ਕਹਿੰਦੇ ਗਰਮੀ ਬੜੀ ਹੈਗੀ ਜਾਂ ਸਾਡੀ ਪਸੰਦੀਦਾ ਉਮੀਦਵਾਰ ਹੀ ਨਹੀਂ ਗਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਸਰ ਦੇਖੋ, ਜੇ ਗਰਮੀ ਹੈ ਤਾਂ ਉਹ ਇਕੱਲੇ ਬੰਦੇ ਲਈ ਤੇ ਨਹੀਂ ਹੈ ਤੇ ਸਭ ਦੇ ਲਈ ਹੈ। ਤੇ ਇਹ ਵੀ ਹੈ ਕਿ ਮਤਲਬ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ, ਉਹਨੇ ਟਾਈਮਿੰਗ ਜਿਹੜੀ ਹੈ VOTING ਦੀ ਉਹ ਸਵੇਰ 7 ਵਜੇ ਤੋਂ ਕੀਤੀ ਹੈ, ਤਾਂ ਜਿਹਨੂੰ ਜ਼ਿਆਦਾ ਗਰਮੀ ਲੱਗ ਰਹੀ ਹੈ ਤਾਂ ਉਹ ਸਵੇਰ ਸਵੇਰ ਜਾ ਕੇ ਵੋਟ ਪਾ ਆਵੇ।
ਪੋਸਟਰ ਬਣਾਇਆ ਗਿਆ, ਇਸ ਤੁਹਾਨੂੰ ਕਿੱਥੋਂ ਸੁਝਾਅ ਮਿਲਿਆਗਾ ਵੀ ਇਹ ਵੋਟ?
ਸਰ, ਸੁਝਾਅ ਤਾਂ ਮਤਲਬ ਇਹ ਸੋਸ਼ਲ ਮੀਡੀਆ ਤੋਂ ਤੇ ਸਾਡੇ ਜਿਹੜਾ ਪੀਅਰ ਗਰੁੱਪ ਹੈ ਉਸ ਤੋਂ ਹੀ ਮਿਲਿਆ ਹੈ। ਸਾਡੇ ਮਤਲਬ ਮੇਰੇ ਦੋਸਤ ਨੇ ਜਾਂ ਜਿਹੜੇ ਕਲਾਸਮੇਟਸ ਨੇ, ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨੇ, ਮਤਲਬ ਹੁਣ ਚਲੇ ਗਏ ਨੇ, ਤੇ ਉਹਨਾਂ ਨੇ ਵੀ ਹਰ ਆਪਦੇ ਜਿੱਥੇ ਉਹ ਹੈਗੇ ਨੇ ਉੱਥੇ ਲੋਕਾਂ ਨੂੰ ਇਹਦਾ ਪੋਸਟਰ ਬਣਾ ਕੇ ਸੁਚੇਤ ਕਰਨ ਦਾ ਜਿਹੜਾ ਹੈ ਬਹੁਤ ਵਧੀਆ ਇੱਕ ਕ੍ਰੀਏਟਿਵ ਵੇ ਲੱਭਿਆ ਹੈ ਤਾਂ ਕਿ ਵੱਧ ਤੋਂ ਵੱਧ ਲੋਕ ਦੇਖਣ ਐਦਾਂ ਦੀਆਂ, ਮਤਲਬ ਜਿਵੇਂ ਕਰਾਊਡਡ ਪਲੇਸਿਸ ਤੇ। ਹੁਣ ਆਪਾਂ ਇੱਕ ਸਿਗਨਲ ਤੇ ਖੜੇ ਆਂਗੇ, ਬੱਸ ਸਟਾਪ ਹੈ, ਮੇਨ ਬੱਸ ਸਟਾਪ ਹੈ ਬਠਿੰਡੇ ਦਾ। ਸੋ ਇੱਥੇ ਜਿਹੜੀ ਆਵਾਜਾਈ ਹੈ ਬਹੁਤ ਜ਼ਿਆਦਾ ਹੈ। ਸੋ ਇੱਥੇ ਇੱਕ ਮੇਨ ਏਰੀਆ ਦੇ ਵਿੱਚ ਜੇ ਮੈਂ ਪੋਸਟਰ ਲੈ ਕੇ ਖੜੀ ਹਾਂ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਇਹ ਮੈਸੇਜ ਜਾ ਸਕਦਾ। ਸੋ ਉੱਥੇ ਖੜ ਕੇ ਬਹੁਤ ਸਾਰੇ ਮਤਲਬ ਮੇਰੇ ਦੋਸਤਾਂ ਨੇ ਜਾਂ ਮੈਂ ਤਾਂ ਐਦਾਂ ਕਰਕੇ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨੇ ਕੁ ਸਟੂਡੈਂਟ ਨੇ ਤੁਹਾਡੇ ਜਿਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਕਿ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ?
ਸਰ, ਸਾਡੇ ਕਾਲਜ ਦੇ ਮਤਲਬ ਕਾਫੀ ਸਾਰੇ ਸਟੂਡੈਂਟਸ ਨੇ, ਬਟ ਹੁਣ ਫਿਲਹਾਲ ਇੱਥੇ ਮੈਂ ਹਾਂ, ਮਤਲਬ ਜਿਹੜਾ ਜੋ ਪੋਸਟਰ ਲੈ ਕੇ ਖੜਾ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਮਤਲਬ ਜਿਹੜੇ ਸਕੂਲ ਫਰੈਂਡਸ ਜਾਂ ਕਾਲਜ ਫਰੈਂਡਸ ਨੇ ਉਹ ਨੇ।
ਪਹਿਲਾਂ ਵੀ ਕੋਈ ਇਹੋ ਜਿਹੀ ਐਕਟੀਵਿਟੀ 'ਚ ਹਿੱਸਾ ਲਿਆ ਤੁਸੀਂ?
ਸਰ, ਐਦਾਂ ਦੀਆਂ ਕਾਫੀ ਸਾਰੀਆਂ ਐਕਟੀਵਿਟੀਜ਼ ਨੇ, ਸਿਰਫ ਵੋਟਸ ਨੂੰ ਲੈ ਕੇ ਹੀ ਨਹੀਂ, ਇਲੈਕਸ਼ਨ ਨੂੰ ਲੈ ਕੇ ਹੀ ਨਹੀਂ, ਮਤਲਬ ਕਿ ਜਿਵੇਂ ਕਲਾਈਮੇਟ ਚੇਂਜ ਹੋ ਗਿਆ ਜਾਂ ਜਿਹੜੀਆਂ ਸਮਾਜ ਦੇ ਵਿੱਚ ਹੋਰ ਬੁਰਾਈਆਂ ਨੇ, ਜਿਵੇਂ ਭਰੂਣ ਹੱਤਿਆ ਜਾਂ ਹੋਰ ਵੀ ਜਿਹੜੇ ਵੀ ਆਪਾਂ ਮਤਲਬ ਦੇਖਦੇ ਆਂਗੇ ਪ੍ਰਥਾਵਾਂ, ਜਿਵੇਂ ਕਿ ਬਲੱਡ ਡੋਨੇਸ਼ਨ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਾਫੀ ਸਾਰੇ ਮਤਲਬ ਉਹ ਹੁੰਦੇ ਨੇ, ਮਤਲਬ ਡਾਊਟਸ ਹੁੰਦੇ ਨੇ। ਸੋ ਉਹਨਾਂ ਨੂੰ ਲੈ ਕੇ ਵੀ ਅਸੀਂ ਕਾਫੀ ਸਾਰੇ ਰੈਲੀਜ਼, ਕੈਂਪਸ ਉਹ ਜਿਹੜੇ ਨੇ ਉਹ ਕਰਦੇ ਰਹਿੰਦੇ ਆਂਗੇ। ਸਾਡੇ ਕਾਲਜ ਪੱਧਰ ਤੇ, ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ ਕਾਫੀ ਸਾਰੇ ਜਿਹੜਾ ਹੈ ਯੂਥ ਨੂੰ ਲੈ ਕੇ ਮਤਲਬ ਸੁਚੇਤ ਕਰਨ ਦਾ ਬਹੁਤ ਸਾਰਾ ਉਹਨਾਂ ਦਾ ਮਤਲਬ ਬਣਿਆ ਹੋਇਆ ਹੈ ਢਾਂਚਾ।
ਕੱਲ੍ਹ ਵੀ ਇੱਕ ਰੈਲੀ ਕੱਢੀ ਗਈ ਸੀ, ਉਹਦੇ 'ਚ ਤੁਸੀਂ ਹਿੱਸਾ ਲਿਆ ਸੀਗਾ, ਯੂਥ ਚੱਲਿਆ ਬੂਥ, ਉਹਦਾ ਕੀ ਮਤਲਬ?
ਸਰ, ਯੂਥ ਚੱਲਿਆ ਬੂਥ ਜਿਹੜੀ ਰੈਲੀ ਸੀਗੀ ਉਹ ਮਤਲਬ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਕਰਵਾਈ ਗਈ ਸੀਗੀ ਤੇ ਉਹਦਾ ਮਤਲਬ ਮੇਨ ਮੰਤਵ ਇਹੀ ਸੀਗਾ ਕਿ ਜਿਹੜਾ ਯੂਥ ਹੈ ਉਹ ਆਪਣੀ ਜਿਹੜੀ ਕੰਟਰੀ ਹੈ ਉਹਦਾ ਫਿਊਚਰ ਹੈ ਤੇ ਉਹਦਾ ਇਹ ਹੱਕ ਬਣਦਾ ਹੈ ਕਿ ਅੱਜ ਉਹ ਬੁਢਾਪੇ ਨੂੰ ਤੇ ਜਿਹੜਾ ਬਚਪਨ ਹੈ ਉਹਨੂੰ ਨਾਲ ਲੀਡ ਕਰਕੇ ਤੇ ਲੈ ਕੇ ਜਾਵੇ ਤੇ ਮਤਲਬ ਤੇ ਉਹਨਾਂ ਨੂੰ ਸੁਚੇਤ ਕਰਕੇ, ਉਹਨਾਂ ਨੂੰ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਦਿਵਾ ਕੇ ਤੇ ਉਹਨਾਂ ਨੂੰ ਵੋਟਾਂ ਪਵਾਵੇ। ਮਤਲਬ ਜਿਹੜੇ 18 ਸਾਲ ਤੋਂ ਉੱਪਰ ਬੱਚੇ ਨੇ ਉਹ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਮਤਲਬ ਥੋੜੇ ਛੋਟੇ ਹੀ ਨੇ ਹਨਾ, ਉਹ ਪਹਿਲੀ ਵਾਰ ਵੋਟ ਪਾਉਣਗੇ। ਸੋ ਉਹਨਾਂ ਨੂੰ ਸਹੀ ਗਾਈਡੈਂਸ ਦੇ ਕੇ, ਉਹਨਾਂ ਨੂੰ ਸਹੀ ਇਸ ਜ਼ਿੰਮੇਵਾਰੀ ਦਾ ਅਹਿਸਾਸ ਕਰਾ ਕੇ ਜਿਹੜਾ ਯੂਥ ਹੈ ਉਹ ਅੱਗੇ ਲੱਗ ਕੇ ਉਹਨਾਂ ਨੂੰ ਲੈ ਕੇ ਜਾਏਗਾ ਤੇ ਇਹ ਜਿਹੜਾ ਵੋਟਾਂ ਦਾ ਪਰਵ ਹੈ ਉਸ ਨੂੰ ਮਨਾਏਗਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਰ, ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਕੱਲ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਨੇ, ਸੋ ਵੱਧ ਤੋਂ ਵੱਧ ਜਿਹੜਾ ਹੈ ਉਹ ਆਪਾਂ ਜਿਹੜਾ VOTING ਪਰਸੈਂਟੇਜ ਹੈ ਉਹਨੂੰ ਵਧਾਈਏ, ਆਪਾਂ ਵੋਟਾਂ ਪਾਈਏ ਤੇ ਆਪਦੀ ਜਿਹੜੀ ਇਹ ਜ਼ਿੰਮੇਵਾਰੀ ਹੈ ਉਸ ਨੂੰ ਪੂਰੀ ਚੰਗੀ ਨਿਸ਼ਠਾ ਭਾਵਨਾ ਦੇ ਨਾਲ ਨਿਭਾਈਏ।